ਸਤਿ ਸ੍ਰੀ ਅਕਾਲ ਦੋਸਤੋ, ਮੈਂ Jagjeet Bathinde ala। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚਾਰ ਭਰਾਵਾਂ ਦੀ ਵਾਹੀ ਹੈ ਜਿਹੜੀ ਇਕੱਠੀ ਹੈ, ਤਕਰੀਬਨ ਇੱਕ ਸੌ ਤੇ ਚਾਲੀ ਕਿੱਲੇ ਦੀ ਇਹ ਪਰਿਵਾਰ ਵਾਹੀ ਕਰ ਰਿਹਾ ਹੈ ਤੇ ਬਹੁਤ ਜ਼ਿਆਦਾ ਮਿਹਨਤੀ ਪਰਿਵਾਰ ਹੈ। ਦਿਨ ਰਾਤ ਮਿਹਨਤ ਕਰਦੇ ਆ, ਮਿਹਨਤ ਕਰ ਕਰਕੇ ਤਰੱਕੀ ਵਾਲੇ ਪਾਸੇ ਗਏ ਆ ਤੇ ਆਪਣੀ ਵੀ ਕੋਸ਼ਿਸ਼ ਇਹੀ ਹੁੰਦੀ ਆ ਵੀ ਅਜਿਹੇ ਮਿਹਨਤੀ ਪਰਿਵਾਰਾਂ ਨੂੰ ਤੁਹਾਡੇ ਰੂਬਰੂ ਕਰਾਇਆ ਜਾਵੇ ਤਾਂ ਕਿ ਜਿਹੜੇ ਹੋਰ ਵੀ ਭੈਣ ਭਰਾ ਮਿਹਨਤ ਕਰਕੇ ਤਰੱਕੀ ਵਾਲੇ ਪਾਸੇ ਆਉਣਾ ਚਾਹੁੰਦੇ ਆ ਤਾਂ ਉਹ ਆ ਸਕਣ। ਦਿਨ ਰਾਤ ਮਿਹਨਤ ਕਰਦੇ ਆ, ਸੰਯੁਕਤ ਪਰਿਵਾਰ ਦੀ ਤਰ੍ਹਾਂ ਰਹਿ ਰਹੇ ਆ। ਅਣਥੱਕ ਮਿਹਨਤ ਦੇ ਬਾਬਤ ਨਾਲ ਨਾਲ ਪਸ਼ੂਆਂ ਦਾ ਕਾਰੋਬਾਰ ਹੈ। ਜੇ ਚਾਰ ਭਰਾਵਾਂ ਦੀ ਗੱਲ ਕਰ ਲਈਏ ਤਾਂ ਤਕਰੀਬਨ ਪੈਂਤੀ ਚਾਲੀ ਜਾਨਵਰ ਇਹਨਾਂ ਦੇ ਕੋਲੇ ਹੈਗੇ ਆ। ਨਾਲ ਨਾਲ ਇਹਨਾਂ ਦਾ ਡੈਰੀ ਫਾਰਮ ਵੀ ਤੁਹਾਨੂੰ ਦਿਖਾਵਾਂਗੇ, ਗੱਲਬਾਤ ਵੀ ਇਹਨਾਂ ਨਾਲ ਕਰਵਾਉਣੇ ਆ। ਜੇਕਰ ਵੀਡੀਓ ਚੰਗੀ ਲੱਗਦੀ ਹੈ ਦਰਸ਼ਕੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇਕਰ ਫੇਸਬੁੱਕ ਤੇ ਬਣੇ ਆ ਤਾਂ ਪੇਜ ਨੂੰ ਫੋਲੋ ਤੁਸੀਂ ਜ਼ਰੂਰ ਕਰਿਓ। ਮੇਰੇ ਵੱਲੋਂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂ ਹਾਂਜੀ, ਠੀਕ ਠਾਕ, ਵਧੀਆ।
ਵਧੀਆ ਜੀ।
ਜੀ ਮਾਤਾ ਜੀ, ਦਿਨੋਂ ਦਿਨ ਜਿਹੜੀ ਸਾਇੰਸ ਤਰੱਕੀ ਕਰ ਲਈ, ਬਿਮਾਰੀਆਂ ਦੇ ਲੋਕ ਸ਼ਿਕਾਰ ਹੋਣ ਲੱਗ ਗਏ, ਉਮਰਾਂ ਘਟ ਗਈਆਂ।
ਹਾਂਜੀ, ਹਾਂ ਹਾਂਜੀ, ਹਾਂਜੀ।
ਤੁਹਾਡੇ ਵਾਲੇ ਸਮੇਂ ਦੇ ਵਿੱਚ ਘਰ ਦੀਆਂ ਖੁਰਾਕਾਂ ਖਾਂਦੇ ਸੀ, ਬਾਜ਼ਾਰੂ ਚੀਜ਼ਾਂ ਨਹੀਂ ਸੀ ਖਾਂਦੇ।
ਹਾਂਜੀ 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 ਹਾਂ, ਅਸੀਂ ਹੁਣ ਵੀ ਨਹੀਂ ਖਾਂਦੇ, ਹੁਣ ਵੀ ਨਹੀਂ ਖਾਂਦੇ, ਅਸੀਂ ਘੱਟ ਖਾਂਦੇ ਹਾਂ।
ਕਿਵੇਂ ਵੇਖਦੇ ਹੋ ਜੀ?
ਹਾਂ, ਅਸੀਂ ਘਰ ਦਾ ਹੀ ਜਿਹੜਾ ਕੋਈ ਦਾਣਾ ਪਾਣੀ ਸਾਰਾ ਖਾਂਦੇ, ਘਰ ਦਾ ਹੀ ਖਾਂਦੇ ਹਾਂ।
ਹਾਂ
ਬਾਹਰਲਾ ਘੱਟ ਖਾ ਕੇ ਖੁਸ਼ ਹੈ ਸਾਰਾ ਪਰਿਵਾਰ ਹੀ ਸਾਡਾ।
ਜੀ।
ਹਾਂ, ਘਰੇ ਹੀ ਬਣਾਉਂਦੇ।
ਮਾਤਾ ਫਿਰ ਚੱਕੀ ਇਹਨਾਂ ਹੱਥਾਂ ਨਾਲ ਹੁਣ ਵੀ ਚਲਾਉਣੇ ਹੋ?
ਹਾਂ, ਚਲਾਉਂਦੇ ਚੱਕੀ ਹੈਗੀ, ਉਹ ਕਮਰੇ 'ਚ ਰੱਖੀ ਪਈ ਹੈ।
ਹਾਂ, ਉਹਦੇ ਤੇ ਕੀ ਉਹਦੇ ਤੇ ਬਣਾਉਣੇ ਹੋ?
ਉਹਦੇ ਤੇ ਮਸਰਾਂ ਦੀ ਦਾਲ ਦਲ ਲੈਂਦੇ ਹਾਂ, ਮੂੰਗੀ ਦਲ ਲੈਂਦੇ ਹਾਂ, ਛੋਲਿਆਂ ਦੀ ਦਾਲ ਦਲ ਦਿੰਦੇ ਹਾਂ।
ਹਾਂ ਹਾਂ।
ਕਈ ਵਾਰੀ ਦਲੀਆ ਦੁਲੀਆ ਘਰੇ ਬਣਾਉਣਾ ਹੋਵੇ ਬੱਚਿਆਂ ਨੂੰ, ਕੱਚੀ ਭੁੰਨੀ ਕਣਕ ਕਰਕੇ ਉਹ ਦਲੀਆ ਵੀ ਬਣਾ ਲੈਂਦੇ।
ਮਾਤਾ ਚਿੱਤ ਨਹੀਂ ਅੱਕਦਾ ਵੀ ਹੌਲੀ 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 ਫੇਰ?
ਨਹੀਂ ਆਖਦਾ।
ਹਾਂ
ਗੋਡੇ ਪਵਾਏ ਵੇ ਆ ਮੇਰੇ, ਦੋ ਸਾਲ ਹੋ ਗਏ।
ਜੀ।
ਕੁਰਸੀ ਤੇ ਬਹਿ ਕੇ ਐਂ ਬਣਾ ਦਿੰਦੀ, ਧਾਰਾਂ ਵੀ ਕੁਰਸੀ ਤੇ ਬਹਿ ਕੇ ਕੱਢ ਦਿੰਦੀ, ਜੇ ਭਈਆ ਨਾ ਹੋਵੇ, ਨੂੰਹ ਆਵੇ ਨਾ।
ਹਾਂ,
ਚਾਰਾਂ ਮਈਆਂ ਦੀਆਂ ਵੀ ਕੱਢ ਦਿੰਦੀ ਹਾਂ, ਦੋਹਾਂ ਦੀਆਂ ਵੀ ਕੱਢ ਦਿੰਦੀ ਹਾਂ ਐਵੇਂ।
ਕਦੇ ਹੌਸਲਾ ਨਹੀਂ ਛੱਡਿਆ ਵੀ ਸਾਰੇ ਬਾਗੇ ਮੈਂ ਬੁਢੇਪਾ ਆ ਗਿਆ, ਮੈਂ ਕੀ ਕਰਾਂ?
ਆ ਹਾਂ, ਨਾ ਨਾ, ਰਾਤ ਨੂੰ ਉੱਠ ਕੇ ਵੀ ਕਈ ਵਾਰੀ ਸਾਰਾ ਪਰਿਵਾਰ ਪਿਆ, ਸਾਰੇ ਵਿਹੜੇ 'ਚ ਗੇੜਾ ਦੇ ਦੇਣਾ।
ਹਾਂ, ਵਾਹ।
ਇਹੋ ਜਿਹੀ ਕੋਈ ਗੱਲ ਨਹੀਂ।
ਹੂੰ।
ਮੁੰਡੇ ਬਾਹਰੋਂ ਅੰਦਰੋਂ ਆਉਣ, ਬਾਹਰ ਖੋਲ੍ਹਣਾ ਡਾਉਣਾ, ਕੰਬਾਈਨ ਲੈ ਕੇ ਜਾਂਦੇ ਆ ਦੋ ਦੋ ਵਜੇ ਦੇ ਤੀਕਰ। ਵੱਡਾ ਬੇਟਾ ਜਾਂਦਾ, ਉਹ ਆਉਂਦਾ ਡਰਾਈਵਰ ਦੇ ਨਾਲ, ਰੋਟੀ ਪਾਣੀ ਆਪ ਬਣਾਉਣਾ।
ਫਿਰ ਤਾਂ ਘਰ ਘਰ ਦੇ ਵਿੱਚ ਹੀ ਚਾਰ ਪੰਜ ਕਿਲੋਮੀਟਰ ਸ਼ਾਮ ਤੱਕ ਚੱਲ ਜਾਂਦੇ ਹੋਵੋਗੇ।
ਹਾਂ ਹਾਂਜੀ ਹਾਂ, ਤਾਂ ਤੁਰੇ ਫਿਰਦੇ ਆ। ਇੱਧਰ ਕੋਠੀ ਪਈ ਜਾਂਦੀ ਹੈ ਬੇਟਿਆਂ ਦੀ, ਇੱਧਰ ਵੀ ਬਹੁਤ ਗੇੜੇ ਮਾਰਦੇ ਆ।
ਹੂੰ। ਵਾਹ ਜੀ ਵਾਹ, ਨਵਾਂ ਮਕਾਨ ਪਾ ਰਹੇ ਆ।
ਹਾਂ, ਜੇ ਕੋਈ ਹਾਂ ਹਾਂ, ਜੇ ਕੋਈ ਰਿਸ਼ਤੇਦਾਰ ਆ ਜਾਂਦਾ, ਐ ਨਹੀਂ ਵੀ ਕੋਈ ਚਾਹ ਪਾਣੀ ਵੀ ਨੂੰਹਾਂ ਹੀ ਬਣਾਉਣਗੀਆਂ, ਵੀ ਮੈਂ ਨਹੀਂ ਬਣਾਉਣਾ, ਆਪ ਬਣਾ ਦੇਣਾ।
ਹੂੰ ਹੂੰ। ਵਾਹ
ਉਹ ਭਾਵੇਂ ਆਪਦੇ ਮਾਂ ਪਿਓ ਨਾਲ ਗੱਲਾਂ ਕਰ ਲੈਣ।
ਵਾਹ ਜੀ ਵਾਹ।
ਹਾਂ, ਇਹੋ ਜਿਹੀ ਕੋਈ ਗੱਲ ਨਹੀਂ।
ਫੇਰ ਹੀ ਸੰਯੁਕਤ ਪਰਿਵਾਰ ਚੱਲਦੇ ਆ ਜੀ।
ਹਾਂਜੀ ਹਾਂਜੀ।
ਜੀ। ਜਾਨਵਰ ਮਾਤਾ ਹੁਣ ਇਹ ਨਹੀਂ ਆਖਿਆ ਵੀ ਹੁਣ ਬੁਢੇਪਾ ਆ ਗਿਆ, ਹੁਣ ਜਾਨਵਰ ਘਟਾ ਲਈਏ?
ਨਹੀਂ ਆਖਿਆ।
ਹਾਂ,
ਹੁਣ ਤਾਂ ਸਗੋਂ ਦੀ ਲੈ ਆਉਣੇ, ਪੁਰਾਣਾ ਸ਼ੌਂਕ ਹਲੇ ਜਾਗ ਵਧੀਆ ਸ਼ੌਂਕ ਹੈ ਸਾਨੂੰ ਸਾਰਾ ਪੁਰਾਣਾ। ਕੋਈ ਆਪਦਾ ਚਰਖਾ ਪੀੜ੍ਹੀ, ਮੰਜਾ ਪੀੜ੍ਹੀ ਸਭ ਅਸੀਂ ਆਪ ਹੱਥੀਂ ਕਰਦੀਆਂ ਸੀ।
ਹੂੰ।
ਇਹੋ ਜਿਹੀ ਕੋਈ ਗੱਲ ਨਹੀਂ ਸੀ ਵੀ ਨਹੀਂ ਕਰਦੀਆਂ ਸੀ। ਸਾਡੀਆਂ ਸੱਸਾਂ ਸੀਗੀਆਂ ਦੋਵੇਂ ਸਕੀਆਂ ਭੈਣਾਂ, ਗਾਂਹ ਅਸੀਂ ਸੀਗੀਆਂ ਦੋ ਭੈਣਾਂ, ਦਰਾਣੀਆਂ ਜਠਾਣੀਆਂ ਸੀ ਚਾਰ ਸੀਗੀਆਂ, ਹੁਣ ਇੱਕ ਚੁੱਲ੍ਹੇ ਤੇ ਚਾਰ ਸੀਗੀਆਂ।
ਹੂੰ। ਹੂੰ।
ਬਾਰਾਂ ਸਾਲ ਮੇਰੀ ਭੈਣ ਗੁਜਰੀ ਨੂੰ ਹੋ ਗਏ, ਉਹਦੇ ਬੇਟਾ ਬੇਟੀ ਸੀ, ਉਹ ਅਸੀਂ ਆਪ ਹੀ ਵਿਆਹੇ ਆ।
ਜੀ।
ਬੇਟੀ ਇੱਥੇ ਵਿਆਹੀ ਹੈ ਕਿਸ਼ਨਪੁਰੇ ਵਾੜੇ, ਬੇਟਾ ਵਿਆਹ ਲਿਆ ਸੀਗਾ ਇੱਥੇ ਜਲਾਲਿਆਂ ਨੇ, ਉਹ ਬੇਟੀ ਬਾਹਰ ਸੀ, ਉਹ ਮੁੰਡੇ ਨੂੰ ਬਾਹਰ ਲੈ ਗਈ।
ਹਾਂ। ਹੂੰ।
ਮੇਰਾ ਭਣੋਈਆ ਹੈਗਾ, ਉਹ ਸਾਡੇ ਕੋਲ ਹੀ ਹੈ, ਅਸੀਂ ਰੋਟੀ ਪਾਣੀ ਉਹਨੂੰ ਆਪ ਫੜਾਉਂਦੇ ਹਾਂ।
ਵਾਹ ਜੀ ਵਾਹ, ਐਡੀ ਵੱਡੀ ਕਬੀਲਦਾਰੀ ਨੂੰ ਨਾਲ ਚਲਾਇਆ, ਮੋਢੇ ਨਾਲ ਮੋਢਾ ਲਾ ਕੇ ਚੱਲੇ।
ਸਮਾਈ ਉਹਦੀ ਆਪ। ਹਾਂ, ਆਪ ਹੀ ਸਾਂਭ, ਹਾਂ, ਆਪ ਹੀ ਸਾਂਭਦੇ। ਹਾਂਜੀ, ਐਵੇਂ ਆਖਦੀ ਹੈ ਕਦੇ ਸਾਡੇ ਬੇਟਿਆਂ ਨੇ ਨਹੀਂ ਆਖਿਆ ਵੀ ਜਾਂ ਵੀ ਤੇਰੀ ਭੈਣ ਮੁੱਕੀ ਨੂੰ ਇੰਨਾ ਟਾਈਮ ਹੋ ਗਿਆ ਵੀ ਅਸੀਂ ਸਾਂਭਦੇ ਹਾਂ ਚਾਚੇ ਨੂੰ ਜਾਂ ਤੁਹਾਨੂੰ, ਐ ਨਹੀਂ ਆਖਿਆ।
ਹੂੰ। ਬਾਪੂ ਜੀ, ਜਾਨਵਰਾਂ ਦਾ ਸ਼ੌਂਕ ਕਹਿੰਦੇ ਤੁਹਾਨੂੰ ਵੀ ਪਹਿਲਾਂ ਤੋਂ ਹੀ ਆ, ਕਿੰਨੇ ਕਿੰਨੇ ਕੁ ਚੰਗੇ ਜਾਨਵਰ ਫਿਰ ਰੱਖੇ ਆ?
ਹਾਂ ਜੀ, ਵਧੀਆ ਰੱਖਦੇ ਰਹੇ ਆ ਜੀ, ਚੰਗੇ ਦੁੱਧਾਂ ਵਾਲੀਆਂ ਮੱਝਾਂ ਜੀ, ਸੱਤ ਅੱਠ ਅੱਠ ਕਿਲੋ ਵਾਲੀਆਂ।
ਹਾਂ।
ਹਾਂ
ਹੂੰ।
ਵਧੀਆ ਵਧੀਆ ਸੋਹਣੀ ਸੁਨੱਖੀ ਮੱਝ।
ਚੰਗੇ ਚੰਗੇ ਜਾਨਵਰ ਹੀ ਰੱਖੇ ਆ।
ਹਾਂ, ਚੌਦਾਂ ਲੀਟਰ ਦੁੱਧ ਵਾਲੀ ਵੀ ਸੀ ਡੰਗ ਦਾ।
ਹਾਂ ਜੀ।
ਹੂੰ।
ਉਹ ਮੱਝ ਸੀਗੀ, ਉਹ ਵੇਚਤੀ ਹੁਣ, ਉਹ ਵੀ ਰੱਖੀ ਸੀਗੀ, ਇੱਕ ਲੱਖ ਵੀਹ ਹਜ਼ਾਰ ਦੀ ਲੈ ਜੀ।
ਜੀ ਜੀ। ਹੁਣ ਫਿਰ ਦਲਵੀਰ, ਜਾਨਵਰ ਆਉਣ ਵਾਲੇ ਸਮੇਂ 'ਚ ਵਧਾਉਣ ਵਧਾਉਣ ਦਾ ਨਹੀਂ ਸੋਚਿਆ ਵੀ ਯਾਰ ਇੰਨੇ ਡੈਰੀ ਡੂਰੀ ਫਾਰਮ ਆਪਾਂ ਦੇਖਦੇ ਆਂ ਵੀ ਆਪਾਂ ਵੀ ਕੁਛ ਨਾ ਕੁਛ ਵਧਾ ਲਈਏ, ਉਂਗਲ ਨਾਲ ਹੀ ਕੰਮ ਕਰਾਉਣਾ?
ਇਹ ਆਇਆ ਨਾ, ਇਹਦੇ 'ਚ ਮੰਨ ਲਓ ਵੀ ਫੈਂਟ ਤਾਂ ਘੱਟ ਨਿਕਲਦੀ ਹੈ, ਪੂਰੀ ਬਚਤ ਨਹੀਂ ਹੁੰਦੀ ਇਹਦੇ 'ਚ ਦੁੱਧ 'ਚ।
ਹੂੰ।
ਖੁਰਾਕ ਵੀ ਮਹਿੰਗੀ ਹੈ, ਵੀ ਦੁੱਧ ਦੀ ਕੋਈ ਆਮਦਨ ਹੈ ਨਹੀਂ ਬਾਹਲੀ।
ਹੂੰ।
ਹੁਣ ਪਾ ਕੇ ਆਉਣੇ ਅਸੀਂ ਹੈਗੀ ਹੈ, ਪੂਰਾ ਵਧੀਆ ਦੁੱਧ ਪਾਉਣੇ, ਨਾਲੇ ਅਸੀਂ ਜਮਾਂ ਨਹੀਂ ਕੋਈ ਮਿਲਾਵਟ ਕਰਦੇ।
ਹੂੰ।
ਫੇਰ ਵੀ ਪੂਰਾ ਹੀ ਮਸਾਂ ਹੀ ਆਉਂਦਾ, ਪੱਲੋਂ ਹੀ ਖਾਂਦੀਆਂ ਇਹ। ਇਸ ਕਰਕੇ ਨਹੀਂ ਬੜਾ ਵੀ ਇੱਧਰ ਨੂੰ ਖਿੱਚ ਵੀ ਇਹਦੀ ਕੋਈ ਬਚਤ ਨਹੀਂ ਐਡੀ, ਵੀ ਘਰੇ ਚੱਲ ਆਪਦਾ ਵਧੀਆ ਖਾ ਪੀ ਲੈਂਦੇ ਬੱਚੇ ਆਪ ਸੀਰੀ ਹੁੰਦੇ ਆ, ਉਹਨਾਂ ਨੂੰ ਵਧੀਆ ਦਿੰਦੇ ਆ ਖਾਣ ਪੀਣ ਨੂੰ।
ਕੋਈ ਬਚਤ ਵਾਲੀ। ਹੂੰ। ਹੂੰ। ਜ਼ਹਿਰ ਮੁਕਤ ਖਾਂਦੇ ਹੋ?
ਹਾਂ, ਵੀ ਆਪਦਾ ਵਧੀਆ ਚੰਗਾ ਖਾਂਦੇ ਆ, ਵੀ ਉਹਦਾ ਮਿਲਾਵਟ ਇਹ ਨਹੀਂ ਪਤਾ ਵੀ ਕਰੀਮ ਲਾ ਕੇ ਵੇਚੀ ਜਾਂਦੇ ਦੁੱਧ ਡੇਅਰੀਆਂ 'ਚ।
ਹੂੰ।
ਪਹਿਲਾਂ ਤੋਂ ਅਸੀਂ ਰੱਖਦੇ ਹਾਂ ਪਸ਼ੂ ਵੀ ਸਾਡਾ ਪਰਿਵਾਰ ਕਰਕੇ।
ਪਹਿਲਾਂ ਤੋਂ ਹੀ ਪਸ਼ੂਆਂ ਦਾ ਸ਼ੌਂਕ।
ਹਾਂ, ਜੇ ਲੋੜ ਹੋਵੇ ਪਸ਼ੂ ਮੱਝ ਲੈਣੀ ਆ, ਲਿਆਉਣੇ ਆ ਮੰਡੀ ਤੋਂ, ਵਧੀਆ ਚੰਗੀ ਲਿਆਉਣੇ ਆ, ਡੂਢ ਡੂਢ ਲੱਖ।
ਹੂੰ। ਮਾਤਾ ਜੀ, ਜਿਵੇਂ ਫੀਡ ਦੀ ਗੱਲ ਕਰ ਲਈਏ, ਫਿਰ ਫੀਡ ਫੂਡ ਤਾਂ ਬਾਜ਼ਾਰੋਂ ਹੀ ਪਾਉਂਦੇ ਹੋਵੋਗੇ?
ਹਾਂਜੀ। ਨਾ ਜੀ, ਅਸੀਂ ਘਰ ਦੀ ਬਣਾ ਕੇ ਲਿਆਉਣੇ।
ਹਾਂ।
ਹਾਂ, ਘਰੋਂ ਬਾ ਸਾਰਾ ਕੁਛ ਲਿਜਾਂਦੇ ਹਾਂ, ਮਿਕਸ ਕਰਕੇ ਤੇ ਉੱਥੋਂ ਬਣਵਾ ਲਿਆਉਣੇ।
ਹੂੰ। ਸਰੋਂ ਸਰੋਂ ਫਿਰ ਬੀਜਦੇ ਹੋ ਦਲਵੀਰ?
ਹਾਂ ਹਾਂ, ਬੀਜਦੇ,
ਹਾਂ, ਸਰ੍ਹੋਂ ਵੀ ਬੀਜ ਲੈਂਦੇ ਹਾਂ, ਦੋ ਦੋ ਕਿੱਲੇ ਬੀਜ ਲੈਂਦੇ ਹਾਂ ਸਰ੍ਹੋਂ,
ਸਰ੍ਹੋਂ ਵੀ ਬੀਜਦੇ ਆ, ਛੋਲੇ ਛਾਲੇ ਵੀ ਹੋ ਸਕਦੇ ਆ, ਜੇ ਵੱਧ ਹੋ ਜਾਣ ਪਾ ਦਿੰਦੇ ਵਿੱਚ ਹੀ।
ਛੋਲੇ ਵੀ ਬੀਜ ਲੈਂਦੇ ਇੱਕ।
ਛੋਲੇ ਮੱਝਾਂ ਨੂੰ ਹੁਣ ਵੀ ਪਾ ਦਿੰਦੇ ਹੋ?
ਹਾਂ, ਪਾ ਦਿੰਦੇ ਆ।
ਹਾਂ।
ਇਹ ਨਹੀਂ ਸੋਚਿਆ ਵੀ ਕੀ ਰੇਟ ਦੇ ਆ?
ਨਾ ਨਾ, ਚਾਰ ਪਾਉਣੇ ਮੱਕੀ ਦਾ, ਉਹ ਵੀ ਆਪ ਰੱਖਦੇ ਆ।
ਹਾਂ।
ਮੱਕੀ ਪਕਾਵੀਂ ਵੀ ਰੱਖ ਲੈਂਦੇ ਆ, ਵੀ ਫੀਡ ਬਣਾ ਕੇ ਲਿਆਉਂਦੇ, ਉਹਦੇ ਵਿੱਚ ਮਿਲਾਵਟ ਕਰਦੇ ਆ, ਛੋਲੇ ਕਰਦੇ ਆ, ਸਰ੍ਹੋਂ ਪਾਉਣੇ ਘਰੋਂ।
ਛੋਲੇ ਫਿਰ ਬੀਜਦੇ ਹੋ, ਕਿੰਨਾ ਕੁ ਥਾਂ ਬੀਜਦੇ ਹੋ?
ਕਿੱਲਾ ਵੀ ਬੀਜ ਲੈਂਦੇ, ਉੱਪਰ ਵੀ ਕਰ ਦਿੰਦੇ ਆ। ਨਹੀਂ, ਕਿੱਲਾ ਤਾਂ ਬੀਜਦੇ ਬੀਜਦੇ ਆ।
ਹਰ ਸਾਲ ਕਿੱਲਾ ਬੀਜਣਾ ਹੀ ਬੀਜਣਾ ਜੀ।
ਹਾਂ, ਬੀਜਦੇ ਆ ਦੋਵੇਂ ਘਰ। ਹਾਂ,
ਮਾਤਾ, ਫਿਰ ਬੱਚੇ ਖਾਂਦੇ ਆ ਹੂਲਾਂ ਜਿਵੇਂ ਆਪਾਂ ਕਹਿ ਦਈਏ ਹੁਣ?
ਆਖ ਦਿੰਦੇ ਦਾਦੀ ਬਣਾ ਦੇ, ਫਿਰ ਮੈਂ ਬਣਾ ਦਿੰਦੀ, ਖਾ ਲੈਂਦੇ ਆ।
ਹੂੰ।
ਛੋਲਗਾ ਕੱਢ ਕੇ ਦਾ ਸਬਜ਼ੀ ਸੁਬਜ਼ੀ ਬਣਾਉਣੇ ਵਾਧੂ। ਹੁਣ ਵੀ ਕਈ ਵਾਰੀ ਆਖਣਗੇ ਦਾਦੀ ਛੋਲੇ ਭਿਉਂਦੇ ਅਸੀਂ ਖਾਣੇ ਆ, ਭਿਉਂ ਕੇ ਦੇ ਦਿੰਦੇ ਆ, ਖਾ ਛਕ ਲੈਂਦੇ ਆ।
ਹਾਂ, ਵਾਹ ਜੀ।
ਗੰਢੇ ਗੁੰਡੇ ਪਾ ਕੇ ਵਿੱਚ ਸਾਰਾ ਕੁਛ ਜਿਵੇਂ ਖਾਂਦੇ ਆ ਬੱਚੇ।
ਹੂੰ। ਦਰਸ਼ਕੋ, ਜਿਹੜੇ ਬੱਚੇ ਪੰਦਰਾਂ ਵੀਹ ਸਾਲ ਦੇ ਆ, ਉਹ ਕਮੈਂਟ ਕਰਕੇ ਜਰੂਰ ਦੱਸਿਓ ਵੀ ਹੋਲਾਂ ਕੀ ਹੁੰਦੀਆਂ। ਇਹ ਮਾਤਾ ਹੁਣ ਵੀ ਆਪਦੇ ਪੋਤਿਆਂ ਨੂੰ ਹੋਲਾਂ ਬਣਾ ਕੇ ਦਿੰਦੀ ਆ, ਤੇ ਹੋਲਾਂ ਦਾ ਸਵਾਦ ਮਾਤਾ ਫਿਰ ਕਿੰਨੀਆਂ ਕੁ ਲੱਗਦੀਆਂ?
ਹਾਂ
ਕਈ ਬੱਚਿਆਂ ਨੇ ਤਾਂ ਖਾਧੀਆਂ ਨਹੀਂ, ਪਤਾ ਹੀ ਨਹੀਂ, ਵੇਖੀਆਂ ਹੀ ਨਹੀਂ।
ਬਹੁ ਬਹੁਤ ਸਵਾਦ ਲੱਗਦੀਆਂ।
ਹਾਂ
ਹਾਂ
ਅੱਗੇਲੇ ਜ਼ਮਾਨੇ 'ਚ ਤਾਂ ਵਾਧੂ ਸਵਾਦ ਮੰਨਦੇ ਸੀ, ਹੁਣ ਬੱਚੇ ਕਹਿ ਦਿੰਦੇ ਆ ਕਾਲੇ ਹੋ ਜਾਣਗੇ ਹੱਥ, ਕਾਲੇ ਹੋ ਜਾਣਗੇ, ਐਂ ਹੋ ਜਾਣਗੇ।
ਹਾਂ
ਅੱਗੇ ਐਂ ਨਰਫਤ ਨਹੀਂ ਸੀ ਮੰਨਦੇ ਗੇ, ਹੁਣ ਬੱਚੇ ਐਂ ਆਖ ਦਿੰਦੇ ਆ।
ਜੀ,
ਹੁਣ ਉਵੇਂ ਨਹੀਂ ਬਣਾਉਂਦੇ, ਹੁਣ ਭਾਂਡੇ 'ਚ ਪਾ ਕੇ ਗੈਸਾਂ 'ਤੇ ਬਣਾ ਕੇ ਦੇ ਦਿੰਦੇ ਆ।
ਹਾਂ, ਵਾਹ ਜੀ।
ਹਾਂ, ਫਿਰ ਉਵੇਂ ਛਕ ਲੈਂਦੇ ਆ।
ਹੁਣ ਤਾਂ ਲੇਜ ਵਾਲੇ ਖਾਂਦੇ ਆ ਹੁਣ ਦੇ ਜਵਾਕ ਨੇ।
ਹਾਂ
ਹੁਣ ਬਾਜ਼ਾਰੂ ਚੀਜ਼ਾਂ ਬਾਹਲੀਆਂ ਹੋ
ਹਾਂ, ਲੇਜ
ਹਾਂ ਹਾਂ,
ਗਈਆਂ ਹਨਾ।
ਖਾਲੇ,
ਸਾਡੇ ਬੱਚੇ ਹੁਣ ਵੀ ਨਹੀਂ ਖਾਂਦੇ।
ਹਾਂ
ਹੂੰ।
ਇਹ ਚੀਜ਼ਾਂ ਹੋਰ ਖਾ ਲਈਆਂ, ਦੁਕਾਨ ਵਾਲੀ ਚੀਜ਼ ਬਾਹਲੀ ਖਾਂਦੇ ਆ।
ਹਾਂ,
ਮਾਤਾ, ਅੱਗੇ ਫਿਰ ਬਾਜ਼ਾਰਾਂ 'ਚ ਲੋਕ ਸ਼ਹਿਰ 'ਚ ਕਿੰਨੇ ਕਿੰਨੇ ਟਾਈਮ ਤੋਂ ਜਾਂਦੇ ਸੀ?
ਆਪਾਂ ਤਾਂ ਚਾਰ ਬੱਚੇ ਸੀ ਮੇਰੇ, ਆਪਾਂ ਤਾਂ ਹੁਣ ਵੀ ਨਹੀਂ ਵੀ ਨਹੀਂ ਗਏ ਤੇ ਨਾ ਬੱਚਿਆਂ ਦੇ ਵਿਆਹਾਂ ਸ਼ਾਦੀਆਂ ਨੂੰ ਗਏ ਆ।
ਹਾਂਜੀ।
ਸਾਡੇ ਨੂੰਹਾਂ ਲਿਆਉਂਦੀਆਂ।
ਲੀੜਾ ਜੋੜਾ ਫਿਰ ਹੁਣ ਜੀ।
ਹਾਂ, ਪਹਿਲਾਂ ਸੱਸ ਲਿਆਉਂਦੀ ਸੀ, ਹੁਣ ਨੂੰਹਾਂ ਲਿਆਉਂਦੀਆਂ।
ਵਾਹ।
ਪੇਕੇ ਪਰਿਵਾਰ ਵੀ ਮਾਂ ਪਿਓ ਲਿਆਉਂਦਾ ਸੀ, ਅਸੀਂ ਨਹੀਂ ਸੀ ਕਦੇ ਗਏ।
ਹੂੰ।
ਵੀ ਜੇ ਐਵੇਂ ਕਹਿ ਦਈਏ ਸ਼ਹਿਰ ਬਾਜ਼ਾਰ ਅਸੀਂ ਤੁਰੇ ਫਿਰੇ, ਨਹੀਂ, ਅਸੀਂ ਨਹੀਂ ਸੀ ਗਏ। ਆਹ ਹਾਂ, ਬਾਈਪਾਸ ਹੀ ਟੱਪ ਗਏ ਬਸ।
ਜ਼ਿੰਦਗੀ ਬਾਈਪਾਸ ਹੀ ਟੱਪ ਗਈ। ਹਾਂ।
ਹਾਂ, ਹੁਣ ਵੀ ਜੇ ਆਖਣਗੇ ਵੀ ਮੰਮੀ ਨਾਲ ਚੱਲ, ਮੈਂ ਕਹਿ ਦਿੰਦੀ ਵੀ ਮੈਂ ਕੀ ਕਰਨਾ ਜਾ ਕੇ, ਐਵੇਂ ਉੱਥੇ ਦੁਕਾਨਾਂ ਤੇ ਚੜ੍ਹਦੇ ਉਤਰਦੇ ਫਿਰਾਂਗੇ, ਆਪਦਾ ਘਰੇ ਹੀ ਠੀਕ ਹੈ।
ਹੂੰ ਹੂੰ। ਜੇ ਹੋ ਜਾ ਆ ਗਿਆ ਫਿਰ ਇਹ ਨਹੀਂ ਕਿਹਾ ਵੀ ਮੈਂ ਨਿੱਕੀ ਬੂਟੀ ਦਾ ਲੈਣਾ ਜਾਂ ਮੈਂ ਵੱਡੀ ਬੂਟੀ ਦਾ ਆ ਗਿਆ।
ਨਾ ਨਾ, ਆਏ ਨਹੀਂ ਕਿਹਾ ਕੁਛ ਵੀ ਨਹੀਂ, ਆਏ ਆਖਿਆ ਹੀ ਨਹੀਂ ਕਦੇ ਵੀ, ਜਿਹੋ ਜਿਹਾ ਮਰਜ਼ੀ ਬਣਾ ਕੇ ਲਿਆ ਦੇ।
ਵਾਹ ਜੀ, ਸੱਤ ਬਚਨ ਹੀ ਕਹਿ ਦਿੰਦੇ ਹੋ।
ਹਾਂ ਹਾਂ ਹਾਂ, ਕੋਈ ਜੋੜਾ ਜੁੱਤੀ ਕੁਛ ਵੀ ਲਿਆਉਣਾ, ਕਿਸੇ ਇੱਕ ਚੀਜ਼ ਨੂੰ ਨਹੀਂ ਆਖਿਆ ਕਦੇ ਵੀ ਮਾੜਾ ਲਿਆ ਦੇਣ, ਚੰਗਾ ਲਿਆ ਦੇਣ।
ਹੂੰ ਜੀ।
ਹਾਂ,
ਇਹ ਨਹੀਂ ਕਦੇ ਸੋਚਿਆ ਵੀ ਹੁਣ ਪੁੱਤ ਪੜੋਤੇ ਵਿਆਹੇ ਗਏ, ਕਦੇ ਆਪਾਂ ਵੀ ਮਾੜਾ ਮੋਟਾ ਬਾਜ਼ਾਰ?
ਨਹੀਂ ਨਹੀਂ, ਆਖਿਆ ਹੀ ਨਹੀਂ ਆਏ ਕਦੇ ਵੀ ਜਾਏ ਅੱਗੇ ਚਾਹੇ ਨਾ।
ਹਾਂ।
ਜੇ ਜਾ ਵੀ ਬੜੇ ਤਾਂ ਜੇ ਗੱਡੀ 'ਚ ਕੋਈ ਚੀਜ਼ ਲੈਣੀ ਆ, ਆਪਾਂ ਗੱਡੀ 'ਚ ਬਹਿ ਜਾਂਦੇ ਹਾਂ, ਆਪਾਂ ਆਖਦੇ ਨੇ ਵੀ ਤੁਸੀਂ ਖਰੀਦੋ, ਆਪਾਂ ਨੂੰ ਕੋਈ ਪਤਾ ਨਹੀਂ ਦਿਖਾ।
ਹੂੰ। ਉੱਤਰ ਕੇ ਕਦੇ ਦੁਕਾਨ 'ਚ ਨਹੀਂ ਗਏ।
ਹਾਂ ਹਾਂ ਹਾਂ,
ਜੀਵਨ ਸਖਾਲਾ ਮਾਤਾ।
ਵਧੀਆ।
ਵਾਹ ਜੀ ਵਾਹ।
ਹਾਂ
ਵੇਖੋ ਦਰਸ਼ਕੋ, ਅਜਿਹੀਆਂ ਮਾਵਾਂ ਵੀ ਹੈਗੀਆਂ, ਅਜਿਹੀਆਂ ਬਜ਼ੁਰਗ ਮਾਤਾ ਵੀ ਹੈਗੀਆਂ ਜੋ ਨੌਹਾਂ ਨੇ ਲਿਆਤਾ, ਨੌਹਾਂ ਦਾ ਪਸੰਦ ਕਰਦੇ ਰਹੇ। ਪਹਿਲਾਂ ਸੱਸ ਸੀ, ਸੱਸ ਲਿਆ ਦਿੰਦੀ ਸੀ, ਉਹ ਪਸੰਦ ਕਰਦੇ ਰਹੇ ਤੇ ਜੀਵਨ ਦਾ ਫਿਰ ਵੀ ਆਨੰਦ ਮਾਣਦੇ ਆ। ਮਾਤਾ ਫਿਰ ਕੱਲਾ ਕੰਮ ਨਾਲ ਹੀ ਮਤਲਬ ਹੁੰਦਾ ਵੀ ਆਪਦਾ ਕੰਮ ਕਰ ਲਿਆ ਫਿਰ ਹੌਸਲਾ।
ਹਾਂ ਹਾਂ ਹਾਂ, ਕੰਮ ਦਾ ਹੌਸਲਾ ਬਹੁਤ ਹੈ। ਹੁਣ ਵੀ ਹੈਗਾ ਵੀ ਆਖ ਦੇਣਗੇ ਆਥਣ ਨੂੰ ਵੀ ਅਸੀਂ ਥੱਕ ਗਏ, ਐ ਨਹੀਂ ਅਸੀਂ ਕਹਿ ਸਕਦੇ ਵੀ ਅਸੀਂ ਥੱਕ ਗਏ।
ਹੂੰ।
ਤੁਹਾਡਾ ਬਾਪੂ ਜੀ ਹੈ, ਇਹਦਾ ਸੁਭਾਅ ਇਹ ਬਹਿ ਜੂ ਮੰਜੇ ਤੇ, ਮੈਂ ਕਹਿ ਦਿੰਦੀ ਆ ਵੀ ਆਹ ਫਲਾਨਾ ਕੰਮ ਪਿਆ, ਤੁਸੀਂ ਬਹਿ ਕਿਉਂ ਗਏ, ਵੀ ਇਹ ਕਰ ਲਓ।
ਹਾਂਜੀ। ਹੂੰ।
ਇਹ ਆਖ ਦਿੰਦਾ ਤੁਸੀਂ ਕਰ, ਮੈਂ ਆਪੇ ਕਰ ਦੂੰਗਾ। ਮੈਂ ਕਹਿ ਦਿੰਦੀ ਮੈਨੂੰ ਨਹੀਂ ਇਹ ਚੰਗਾ ਲੱਗਦਾ, ਮੈਂ ਤਾਂ ਕਰਕੇ ਹਟਣਾ, ਆਪਾਂ ਆਪ ਤੇ ਆਪ ਕਰ ਲੈਣਾ।
ਵਾਹ ਜੀ ਵਾਹ ਜੀ।
ਹਾਂ
ਸਿਹਤ ਫਿਰ ਤੰਦਰੁਸਤ ਹੈ, ਪਰਮਾਤਮਾ ਦੀ ਮਿਹਰ ਆ।
ਹਾਂ ਹਾਂ
ਤਿੰਨ ਚਾਰ ਵਜੇ ਉੱਠਦੇ ਹੋ ਸਵੇਰੇ?
ਹਾਂ ਹਾਂ, ਚਾਰ ਵਜੇ।
ਸਵੇਰੇ ਚਾਰ ਵਜੇ ਉੱਠਣਾ ਹੀ ਉੱਠਣਾ।
ਹਾਂ ਹਾਂ।
ਦਲਵੀਰ, ਆਪਾਂ ਨਾਲ ਦੀ ਨਾਲ ਫਿਰ ਦਰਸ਼ਕਾਂ ਨੂੰ ਆਪਣਾ ਜਿਹੜਾ ਫਾਰਮ ਆ ਉਹ ਵੀ ਵਿਜ਼ਿਟ ਕਰਾ ਦਈਏ, ਠੀਕ ਹੈ ਨਾ?
ਹਾਂ ਹਾਂ
ਬਹੁਤ ਵਧੀਆ ਗੱਲ ਆ ਜਿੰਨਾ ਕੁ ਤੁਸੀਂ ਜ਼ਹਿਰ ਮੁਕਤ ਖਾਈ ਜਾਂਦੇ ਹੋ।
ਹਾਂ
ਦਰਸ਼ਕੋ, ਫੇਰ ਹੀ ਫਾਇਦਾ ਹੈਗਾ ਜੇਕਰ ਆਪਾਂ ਬੱਚਿਆਂ ਬਾਰੇ ਸੋਚਾਂਗੇ, ਨਹੀਂ ਤਾਂ ਪੰਜਾਬ ਦੀਆਂ ਜ਼ਮੀਨਾਂ ਆਪਾਂ ਜ਼ਹਿਰੀਲੀਆਂ ਕਰਤੀਆਂ ਜੀ।
ਹਾਂ।
ਆਪਾਂ ਫਿਰ ਕਰਾਈਏ ਫਾਰਮ ਦਲਵੀਰ ਜੀ ਬੀਜ ਦਾ?
ਹਾਂਜੀ ਹਾਂਜੀ,
ਮੈਂ ਤਾਂ ਫਿਰ ਜਾਨਵਰਾਂ ਦੇ ਨਾਂ ਨੂੰ ਵੀ ਰੱਖੇ ਹੈਗੇ।
ਹਾਂਜੀ ਹਾਂਜੀ, ਇੱਕ ਬੱਲੀ ਮੱਝ ਆ,
ਹਾਂ ਹਾਂ
ਇੱਕ ਕਾਲੀ ਹੈ।
ਇੱਕ ਹਮੀਰਗੜ੍ਹ ਵਾਲੀ ਆ, ਇੱਕ ਬਾਜੇ ਤੋਂ ਲਿਆਂਦੀ ਸੀ, ਬਾਕੀ ਹੋਰ ਇੱਕ ਰਿਸ਼ਤੇਦਾਰੀ ਚੋਂ ਆਈ ਸੀ ਮੌੜਾਂ ਤੋਂ, ਇਹਨਾਂ ਦੇ ਨਾਨਕਿਆਂ ਤੋਂ।
ਹਾਂ ਹਾਂ ਜੀ।
ਮੱਝਾਂ ਬਹੁਤ ਵਧੀਆ ਸਾਡੀਆਂ, ਐਵੇਂ ਕਹਿ ਦਈਏ ਸੀਲ ਹੈ, ਕੋਈ ਐ ਨਹੀਂ ਵੀ ਕਿਸੇ ਤੋਂ ਜਾਂ ਡਰਦੀਆਂ ਜਾਂ ਵੀ ਮਾਰਦੀਆਂ ਕਰਦੀਆਂ।
ਹੂੰ ਹੂੰ
ਗਾਂ ਨਹੀਂ ਕਦੇ ਵੀ ਰੱਖੀ ਗਊ ਮਾਤਾ ਘਰੇ ਅਸੀਂ, ਦੁੱਧ ਪੀਂਦੇ ਨਹੀਂ ਸਾਡੇ ਬੱਚੇ, ਬਸ ਮੱਝਾਂ ਮੱਝਾਂ ਹੀ ਰੱਖਦੇ ਹਾਂ।
ਅੱਛਾ, ਮੱਝੇ ਰੱਖਦੇ ਹੋ ਜੀ?
ਹਾਂ ਹਾਂ, ਮੱਝਾਂ ਹੀ ਰੱਖਦੇ ਹਾਂ।
ਵਾਹ ਜੀ ਵਾਹ।
ਝੋਟੀਆਂ ਬਣ ਜਾਂਦੀਆਂ ਮਗਰ, ਉਹ ਰਲ ਰਲ ਜਾਂਦੇ।
ਇਹ ਫਿਰ ਮੱਝਾਂ ਵਾਸਤੇ ਫਿਰ ਨਵਾਂ ਹੀ ਮਕਾਨ ਪਾਇਆ ਜੀ?
ਹਾਂਜੀ,
ਹਾਂਜੀ ਹਾਂਜੀ, ਨਵਾਂ ਹੀ ਪਾਇਆ।
ਇਹ ਨਵਾਂ ਪਾਇਆ ਦਲਵੀਰ।
ਹਾਂ ਹਾਂ
ਹਾਂ ਹਾਂ
ਲੈ ਦਰਸ਼ਕੋ, ਇੱਕ ਤੁਹਾਨੂੰ ਚੀਜ਼ ਬਹੁਤ ਵਧੀਆ ਦਿਖਾਉਣੀ ਆ ਤੇ ਹੁਣ ਉਸ ਚੀਜ਼ ਦੀ ਜ਼ਰੂਰਤ ਵੀ ਬਹੁਤ ਵਧੀਆ। ਹੁਣ ਦਲਵੀਰ ਫਿਰ ਮੱਛਰ ਮੱਖੀ ਦੀ ਰੁੱਤ ਆ ਗਈ, ਮਾਤਾ ਜਦੋਂ ਫਿਰ ਧਾਰ ਧੂਰ ਚੋਣੀਆਂ,
ਹਾਂ
ਹਾਂਜੀ।
ਕਦੇ ਪੈਰ ਤਾਂ ਨਹੀਂ ਚੱਕਿਆ ਹੋਣਾ?
ਨਾ ਨਾ, ਆਪਾਂ ਕੁਛ ਨਹੀਂ ਚੱਕਦੇ ਪੈਰ ਪੂਰ, ਐਵੇਂ ਕਹਿ ਦਈਏ।
ਵੇਖੋ ਦਰਸ਼ਕੋ ਕੀ ਚੀਜ਼ ਬਣਾਈ ਆ ਉਹ ਜੀ, ਜਿਹੜੇ ਪਸ਼ੂ ਹਲਦੇ ਹੀ ਨਹੀਂ, ਗਰਮੀ ਹੋਵੇ ਸਿਆਲ ਹੋਵੇ, ਜਿੱਥੇ ਬੈਠੇ ਆ ਉੱਥੇ ਬੈਠੇ ਆ।
ਹਾਂ,
ਬਹੁਤ ਸੋਹਣੇ ਤਰੀਕੇ ਦਾ ਸੈਟਅਪ ਬਣਾਇਆ। ਕੈਮਰਾਮੈਨ ਨੂੰ ਕਹਿਣਾ ਵੀ ਥੋੜਾ ਜਿਹਾ ਦਿਖਾ ਦਿਓ। ਇੱਧਰ ਦੇਖੋ ਦਰਸ਼ਕੋ, ਪ੍ਰੋਪਰ ਲੋਕ ਲੱਗਦਾ ਹੈ, ਜਿਵੇਂ ਪੁਰਾਣੇ ਸਮੇਂ 'ਚ ਝੌਂਪੜੀ ਹੁੰਦੀ ਸੀ, ਝੌਂਪੜੀ ਦੇ ਰੂਪ ਦੇ ਵਿੱਚ ਜਾਲੀ ਲੱਗੀ ਆ। ਦਲਵੀਰ ਫਿਰ ਇਹ ਗਰਮ ਨਹੀਂ ਹੁੰਦੀ?
ਇਹ ਨਹੀਂ ਹੁੰਦੀ ਗਰਮੀ, ਪੱਖੀਆਂ ਲੱਗੀਆਂ ਇਹਦੇ ਚ,
ਹਾਂ,
ਉੱਤੇ ਬੋਰਡ ਆ, ਬੋਰਡ ਦੇ।
ਵੇਖੋ ਦਰਸ਼ਕੋ
ਇਹਦੇ ਵਿੱਚ ਦੀ ਹਵਾ ਕ੍ਰਾਸ ਕਰਦੀ ਆ, ਗਰਮ ਨਹੀਂ ਹੁੰਦੀ ਜਮਾਂ।
ਕਿੰਨੇ ਸੋਹਣੇ ਤਰੀਕੇ ਦਾ ਬਣਿਆ। ਉੱਪਰ ਦੇਖੋ ਡੈਕੋਰੇਸ਼ਨ ਵਾਲੇ ਬੂਟੇ ਇਧਰਲੀ ਸਾਈਡ ਆ ਗਏ, ਉਹ ਪਰਲੀ ਸਾਈਡ ਵੱਡਾ ਬੋਰਡ ਆ ਗਿਆ, ਸਾਰਾ ਫਿਰ ਠੰਡਾ ਰਹਿੰਦਾ ਜੀ, ਹੈਨਾ?
ਹਾਂ ਹਾਂ ਹਾਂ, ਵਧੀਆ ਠੰਡਾ।
ਦਰਸ਼ਕੋ ਕਿੰਨੀ ਘੱਟ ਜਗ੍ਹਾ ਦੇ ਵਿੱਚ ਸੈਟਅਪ ਬਹੁਤ ਜ਼ਿਆਦਾ ਸੋਹਣਾ ਬਣਾਇਆ।
ਹਾਂ
ਇਹ ਕੋਈ ਫਾਰਮ ਵੀ ਨਹੀਂ ਦਲਵੀਰ, ਘਰੇਲੂ ਜਾਨਵਰ ਹੀ ਰੱਖੇ ਆ,
ਹਾਂ ਹਾਂ, ਘਰ ਘਰ ਖਤਰਾ
ਹਾਂ,
ਘਰ ਖਾਤਰ ਰੱਖੇ ਵੇ ਆ।
ਲੋਡ ਕਰ।
ਕਿੰਨੇ ਕ ਟਾਈਮ ਦੀ ਮਾਤਾ ਫਿਰ ਝੋਟੀ ਕਿੰਨੇ ਕ ਟਾਈਮ ਦੀ ਤਿਆਰ ਕਰ ਦਿੰਦੇ ਹੋ?
ਤਿੰਨਾਂ ਸਾਲਾਂ ਦੀ।
ਤਿੰਨ ਸਾਲਾਂ ਦੀ ਤਿਆਰ ਹੋ ਜਾਂਦੀ ਹੈ ਜੀ।
ਹਾਂ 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 ਹਾਂ।
ਕਿੰਨੇ ਕ ਸੂਏ ਫਿਰ ਘਰੇ ਆਪਾਂ ਮੱਝ ਦਾ ਦੁੱਧ ਪੀਂਦੇ ਆ?
ਅਸੀਂ ਮੱਝਾਂ ਸੂਈਆਂ ਨੂੰ ਚਾਰ ਚਾਰ ਪੰਜ ਪੰਜ ਛੇ ਸੂਏ ਹੋ ਗਏ, ਹਲੇ ਕੀ ਪਤਾ ਕਿੰਨਾ ਕੁ ਚਿਰ ਰੱਖਾਂਗੇ ਵੀ।
ਹਾਂ ਵਾਹ ਜੀ।
ਹਾਂ, ਸੱਤ ਸੱਤ ਅੱਠ ਅੱਠ ਨੌ ਨੌ ਵੀ ਕਰ ਦਿੰਦੇ ਆ ਕਈ ਵਾਰੀ ਜੇ ਕੋਈ ਪਸ਼ੂ।
ਸੇਵਾ ਵਧੀਆ ਕਰਦੇ ਆ, ਖੁਰਾਕ ਪਾਉਣੇ ਆ
ਹਾਂ ਵਾਧੂ।
ਹਾਂ,
ਹਾਂ,
ਵਧੀਆ, ਉਹ ਐ ਰਹਿੰਦੀਆਂ ਤੰਦਰੁਸਤ ਰਹਿੰਦੀਆਂ ਵਧੀਆ।
ਆਹ ਸਾਡੀ ਝੋਟੀ ਆ, ਇਹ ਸੱਤ ਕਿੱਲੋ ਦੁੱਧ ਇੱਕ ਟਾਈਮ ਦਾ ਦਿੰਦੀ ਆ।
ਉਹ ਚੌਦਾਂ ਲੀਟਰ ਕੱਢੀ ਜਾਂਦੀ ਆ
ਆਹ ਬੱਲੀ, ਹਾਂ ਹਾਂ ਬੱਲੀ।
ਹਾਂ ਹਾਂ,
ਬੱਲੀ।
ਹਾਂ, ਆਹ ਉਹਦਾ ਕਟਰੂ ਹੈ। ਇਹ ਚਾਰ ਸੂਏ ਸੂਈ ਹੈ, ਇਹਦਾ ਇੱਕ ਕੱਟਾ ਬਚਿਆ ਤੇ ਮੁੱਕ ਜਾਂਦੇ ਕਟਰੂ, ਹਲਦੀ ਨਹੀਂ ਗੀ, ਜਿਵੇਂ ਮਰਜ਼ੀ ਚੋਲਾ।
ਹੂੰ ਅੱਛਾ,
ਐਡੀ ਸੇਲ ਹੈ।
ਹਾਂ ਬਸ।
ਫਿਰ ਚਾਟ ਚੂਟ ਤੇ ਲਾ ਲੈਂਦੇ ਹੋ ਮਾਤਾ ਜੀ?
ਹਾਂ, ਨਾ ਉਹ ਹੀ ਮਿਲ ਪੈਂਦੀ ਬਸ।
ਥਾਪੀ ਤੇ ਲਾ ਲੈਂਦੇ ਹੋ ਜੀ।
ਹਾਂ ਹਾਂ ਹਾਂ, ਐਵੇਂ ਕਹੀਏ।
ਫਿਰ ਚਾਰ ਚੂਰ ਪਾਉਣੇ ਹੋਗੇ?
ਹਾਂ, ਚਾਰ ਪਾਉਣੇ ਆ, ਫੀਡ ਪਾਉਣੇ ਆ, ਮੱਕੀ ਲੈ ਘਰ ਦਾ ਸਾਰਾ ਕੁਝ ਰੱਖ ਕੇ ਉਹਦਾ ਬਣਾ ਕੇ ਲਿਆਉਣੇ ਆ।
ਹਾਂ ਹਾਂ, ਬਾਜ਼ਾਰੋਂ ਨਹੀਂ ਕਦੇ ਲੈ ਕੇ ਆਂਦੀ ਵੀ?
ਨਾ, ਹਾਂ ਹਾਂ, ਬਾਜ਼ਾਰੋਂ ਨਹੀਂ ਜਾਂਦੀ।
ਬਾਜ਼ਾਰੋਂ ਨਹੀਂ ਲੈ ਕੇ ਆਂਦੀ।
ਹਾਂ, ਜੇ ਲੋੜ ਬੰਦਾ ਰੱਖਿਆ ਵਾ ਭਈਆ ਆਪਣਾ,
ਬੰਦਾ ਰੱਖਿਆ
ਉਹਦਾ
ਹਾਂਜੀ,
ਕੰਮ ਤੇ ਵਧੀਆ, ਉਹ ਸਾਂਭਦਾ।
ਉਹ ਸਾਂਭਦਾ ਸਾਰੀ ਦਿਹਾੜੀ।
ਹਾਂ, ਜੇ ਕੋਈ ਤਾਂ ਲੋੜ ਪਵੇ ਬਾਈ ਚਾਂਸ ਵੜੇਵੇਂ ਦੀ ਖਾਲ ਖੋਲ ਜਾਂ ਵੜੇਵੇਂ ਭਾਵੇਂ ਲੈ ਅੱਗੇ, ਨਹੀਂ ਹੋਰ ਨਹੀਂ ਕੁਛ ਲਿਆਂਦੇ।
ਹਾਂ। ਹੂੰ
ਦੁੱਧ ਬਾਅਦ ਘਰੇ ਹੀ ਵਰਤਣਾ ਜਦੋਂ ਵੀ ਸੀਰੀ ਸਾਂਝੀ ਆ, ਬੇਟਿਆਂ ਦੇ ਨਾਲ ਕੰਮ ਕਰਦੇ ਆ, ਜਿਹੋ ਜਿਹਾ ਇਹਨਾਂ ਨੂੰ ਦੇਣਾ ਉਹੇ ਜਿਹਾ ਉਹਨਾਂ ਨੂੰ ਦੇਣਾ, ਰੋਟੀ ਪਾਣੀ ਉਹੇ ਜਿਹਾ, ਸਾਰਾ ਕੁਛ ਉਹੇ ਜਿਹਾ ਹੀ ਦਿੰਦੇ ਆ।
ਹਾਂ ਜੀ। ਹੂੰ
ਐ ਹੈ ਨਹੀਂ ਵੀ ਵੱਖਰਾ ਕਰਕੇ ਦਈਏ ਵੀ ਗਰੀਬ ਆ, ਇਹੋ ਜਿਹਾ ਮਨ ਚ ਹੈ ਨਹੀਂ ਕੋਈ।
ਹਾਂ, ਵਾਹ
ਹਾਂ, ਇੱਕ ਮੱਝ ਅਸੀਂ ਫੱਗੂ ਤੋਂ ਲਿਆਂਦੀ ਸੀ, ਉਹਦੀਆਂ ਉਹ ਦੋ ਝੋਟੀਆਂ ਪਹਿਲੀਆਂ।
ਜੀ।
ਹਾਂ, ਉਹ ਵਧੀਆ, ਉਹ ਸੀਲ ਬਹੁਤ ਹੈ, ਐਵੇਂ ਕਹਿ ਦਈਏ।
ਹੂੰ
ਫਿਰ ਉਹ ਮੱਝ ਅਸੀਂ ਵੇਚਤੀ ਸੀ।
ਅੱਛਾ, ਮੱਝ ਵੇਚਤੀ ਕਿਉਂਕਿ ਪਸ਼ੂ ਉਹਨੇ ਕੁ
ਹਾਂ ਹਾਂ, ਉਹਦਾ ਹਾਂ ਬੱਚੇ ਉਹਦੇ ਰੱਖ ਲਏ।
ਜਿਵੇਂ ਜਿਵੇਂ ਗਾਹਾਂ ਪਰਿਵਾਰ ਤਿਆਰ ਕਰੀ ਜਾਂਦੀਆਂ, ਫਿਰ ਗਾਹਾਂ ਵੱਡੀ ਉਮਰ ਦੀਆਂ ਵੇਚੀ ਜਾਂਦੇ ਹੋ।
ਹਾਂ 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 ਹਾਂ, ਫਿਰ ਵੇਚ ਦਿੰਦੇ ਵਿੱਚੋਂ। ਹਾਂ
ਹਾਂ, ਮਤਲਬ ਜਿਵੇਂ ਅੱਗੇ ਪੁਰਾਣੇ ਸਮੇਂ 'ਚ ਪਸ਼ੂ ਨਵਾਉਂਦੇ ਸੀ, ਹੱਥ ਮਾਰਦੇ ਸੀ ਪਿੰਡੇ ਦੇ ਉੱਤੇ ਝੱਗ ਆ ਜਾਂਦੀ ਸੀ।
ਹਾਂ ਹਾਂ
ਜਿਵੇਂ ਤੁਸੀਂ ਸਾਰਾ ਕੁਝ ਜ਼ਹਿਰ ਮੁਕਤ ਹੁਣ ਵੀ ਵਰਤਦੇ ਹੋ, ਫਿਰ ਪਿੰਡਿਆਂ ਤੇ ਜਦੋਂ ਹੱਥ ਮਾਰਦੇ ਹੋ ਝੱਗ ਆਉਂਦੀ ਆ?
ਹਾਂ ਹਾਂ। ਨਹੀਂ ਆਉਂਦੀ, ਨਵਾਉਂਦੇ ਆ ਸਾਡੇ ਭਈਏ, ਨਹੀਂ ਆਉਂਦੀ ਕਿ ਹੱਥ ਜਾਲਾ ਲਿਆ ਕੇ ਦਿੱਤਾ ਪੰਜਾ ਜਾਂ ਉਹਦੇ ਨਾਲ ਨਵਾਉਂਦੇ ਮਸਲ ਮਸਲ।
ਹਾਂ ਹਾਂ। ਹੂੰ ਖਾਣੇ ਦਾਣੇ ਸਾਰੇ ਫਿਰ ਉਸ ਤਰੀਕੇ ਦੇ ਹੋ ਗਏ ਹਨਾ ਜੀ?
ਹਾਂ, ਐਵੇਂ ਕਹੀ। ਹਾਂ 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 ਹਾਂ।
ਹੂੰ ਮਾਤਾ ਫਿਰ ਹੁਣ ਵੀ ਘਿਓ ਘੂ ਖਾ ਲੈਣੀ ਆ ਕਿ ਡਾਕਟਰਾਂ ਨੇ ਪਰਹੇਜ਼ ਪਰਹੂਜ ਕਰਿਆ ਵੀ ਨਾ?
ਕੋਈ ਪਰਹੇਜ਼ ਨਹੀਂ ਕਰਿਆ, ਜਿੰਨਾ ਕੁ ਦਿਲ ਮੰਨਦਾ ਉਹਨਾਂ ਕੁ ਖਾ ਲੈਂਦੇ ਆ।
ਹਾਂ।
ਰੋਟੀ ਪਾਣੀ ਘਰੇ ਪ੍ਰਸਾਦ ਬਣਾ ਲਿਆ, ਕਦੇ ਕੁਛ ਬਣਾ ਲਿਆ ਬੱਚਿਆਂ ਨੇ, ਖਾ ਲੈਂਦੇ ਆ। ਬਲੱਡ ਜ਼ਰੂਰ ਵੱਧ ਜਾਂਦਾ, ਇੱਕ ਗੋਲੀ ਲੈਂਦੇ ਆ, ਉਹ ਵੀ ਕਿਤੇ ਦੂਜੇ ਲੈ ਲਾਂ ਭਾਵੇਂ ਤੀਜੇ ਲੈ ਲਾਂ।
ਹੂੰ ਹੱਸਦੇ ਰਹਿੰਦੇ ਹੋ, ਵੱਡੀ ਚੀਜ਼ ਇਹ ਆ ਹਨਾ।
ਹਾਂ ਹਾਂ ਹਾਂ, ਮੇਰਾ ਸੁਭਾਅ ਹੀ ਆਏ, ਕਿਤੇ ਉਧਰ ਬੰਦਿਆਂ ਨਹੀਂ ਜਾਵੜੀ ਤਾਂ ਵੀ ਮੇਰਾ ਸੁਭਾਅ ਹੀ ਆ ਵੀ ਪੁੱਤ ਕੀ ਕਰੀ ਜਾਂਦੇ ਹੋ, ਵੀ ਕੀ ਚੀਜ਼ ਦੀ ਲੋੜ ਆ ਤੁਹਾਨੂੰ, ਵੀ ਮੁੰਡੇ ਘਰੇ ਨਹੀਂ ਗਏ।
ਦੇਖੋ ਦਰਸ਼ਕੋ, ਹਾਂ।
ਇਹ ਮੇਰਾ ਬੇਟਾ ਛੋਟਾ, ਇਹਦੇ ਘਰੇ ਨਹੀਂ, ਉਹਨੇ ਵਾਧੂ ਗੱਲਾਂ ਕਰਨੀਆਂ ਸੀ, ਹੁਣ ਉਹ ਖੇਤ ਗਏ ਵੀ ਆ।
ਹੂੰ ਹਾਂ
ਤੇ ਇਹ ਵੀ ਬਹੁਤ ਗੱਲਾਂ ਕਰਦਾ, ਜੇ ਤਾਂ ਬਹੁਤ ਕਰਦਾ, ਜੇ ਚੁੱਪ ਕਰ ਜੇ ਤਾਂ ਚੁੱਪ ਕਰ ਜਾਂਦਾ।
ਹਾਂ।
ਹਾਂ, ਮਤੋ ਮਤੇ ਵੱਖੋ ਵੱਖਰੇ ਆ ਜੀ ਹਨਾ ਜੀ।
ਹਾਂ ਮਤਾ ਹਾਂ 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 ਹਾਂ
ਫਿਰ ਖੇਤ ਦਾ ਕੰਮਕਾਰ ਸਾਰਾ ਇਸ ਬੇਟੇ ਨੇ ਸੰਭਾਲਣਾ, ਦੋਨੇ ਰਲ ਕੇ ਕਰਦੇ ਆ।
ਹਾਂ, ਇਹ ਨੇ ਤੇ ਵੱਡੇ ਬੇਟੇ ਨੇ। ਹਾਂ ਹਾਂ, ਜਿਹੜਾ ਮੇਰਾ ਭਾਣਜਾ ਉਹ ਤਾਂ ਫਿਰ ਬਾਹਰ ਹੀ ਆ ਨਾ, ਉਹਨੇ ਤਾਂ ਕੁਛ ਕਰਨਾ ਹੀ ਨਹੀਂ, ਇਹਨਾਂ ਨੇ ਦੋਵਾਂ ਨੇ ਕਰਨਾ।
ਹਾਂ, ਭਾਣਜਾ ਫਿਰ ਫੋਨ ਫਾਨ ਤੇ ਗੱਲ ਰੋਜ਼ ਹੀ ਕਰਦਾ?
ਕਰ ਕਿਤੇ ਅੱਠਾਂ ਤੋਂ ਕਿਤੇ ਪੰਦਰਾਂ ਤੋਂ ਕਰ ਲੈਂਦੇ ਦੋਹੇ ਜੀ।
ਉੱਥੋਂ ਵਾਲੀ ਜ਼ਿੰਦਗੀ ਬਾਰੇ ਦੱਸਦਾ ਹੋਊ ਵੀ ਮਸ਼ੀਨ ਹੀ ਬਣਾਉਣਾ ਪੈਂਦਾ ਸਰੀਰ ਨੂੰ, ਕੀ ਕਹਿੰਦਾ?
ਉਹ ਤਾਂ ਪਤਾ ਹੀ ਆ ਵੀ ਰੋਟੀ ਵੀ ਨਹੀਂ ਖਾਣੀ ਮਿਲਦੀ, ਦੱਸਦੇ ਆ।
ਹਾਂ। ਹੂੰ
ਤੇ ਮੈਂ ਕਿਹਾ ਵੀ ਤੈਨੂੰ ਇਹੀ ਕਿਹਾ ਸੀ ਵੀ ਜੇ ਤੇਰੇ ਤੀਹ ਪੈਂਤੀ ਕਿੱਲੇ ਪੈਲੀ ਦੇ ਆ, ਤੈਨੂੰ ਜਾਣ ਦੀ ਲੋੜ ਨਹੀਂ, ਫਿਰ ਤੂੰ ਆਪਦਾ ਹੀ ਸੋਚਿਆ, ਫਿਰ ਤੂੰ ਬਸ ਠੀਕ ਹੈ।
ਹੂੰ ਹਾਂ
ਮੇਰੇ ਬਾਰੇ ਤਾਂ ਨਹੀਂ ਸੋਚਿਆ ਵੀ ਮੇਰੀ ਮੰਮੀ ਇਕੱਲੀ ਹੈ, ਆਂਦਾ ਮੈਨੂੰ ਮੰਮੀ ਆ, ਮੈਂ ਹੀ ਆਖ ਦਿਆਂ।
ਹਾਂ ਜੀ।
ਤੇ ਵੀ ਫਿਰ ਤੁਸੀਂ ਹੁਣ ਆਪਦਾ ਵੇਖੋ ਵੀ ਹੁਣ ਮੈਂ ਤਾਂ ਇੰਨਾ ਸਮਾਂ ਲੰਘਾਤਾ ਵੀ ਪੁੱਤ ਹੁਣ ਗਾਂਹ ਨਹੀਂ ਲੰਘਦਾ ਗਾ, ਵੀ ਗਾਂਹ ਦੁਨੀਆ ਦਾ ਹੁਣ ਦੇਖ ਵੇਖ ਕੇ ਉਹ ਮੈਂ ਹਾਂ।
ਹਾਂ, ਵਾਹ। ਹੂੰ ਦੇਖੋ ਦਰਸ਼ਕੋ, ਬਹੁਤ ਹੀ ਵਧੀਆ ਤਰੀਕੇ ਨਾਲ ਸੈਟਅਪ ਬਣਾਇਆ ਪਿਆ। ਦਲਵੀਰ, ਫਿਰ ਕਿੰਨੇ ਕਿੰਨੇ ਜਿਹੜੇ ਜਾਨਵਰ ਆਪਣੇ ਕੋਲੇ ਸੱਜਰ ਆਪਾਂ ਰੱਖਦੇ ਆ ਘਰੇ?
ਹਾਂ ਹਾਂ, ਆਪਣੇ ਕੋਲੇ ਹੈਗੇ ਆ ਇਹ
ਚਾਰ।
ਚਾਰ।
ਪੰਜ ਆ ਤੇ ਦੂਜੀਆਂ ਸੱਜਰ ਹੈਗੀਆਂ ਚਾਰ।
ਸੱਜਰ ਚਾਰ ਹੈ।
ਇੱਕ ਨੂੰ ਸੂਈ ਨੂੰ ਵੀਹ ਕੁ ਦਿਨ ਹੋਏ ਆ ਤੇ ਇੱਕ ਸੂਣ ਵਾਲੀ ਆ ਹਲੇ ਮਹੀਨੇ ਨੂੰ।
ਹਾਂ। ਹੂੰ ਮਾਤਾ, ਕਿੰਨਾ ਕੁ ਟਾਈਮ ਦੁੱਧ ਦੇ ਦਿੰਦੀਆਂ, ਲੰਮਾ ਟਾਈਮ ਜਦੋਂ
ਦੋ
ਛੇ
ਫਿਰ ਗੱਭਣਾ ਹੋ ਜਾਂਦਾ?
ਤਿੰਨ ਤਿੰਨ ਗੱਭ ਆ।
ਸੱਤ ਮਹੀਨੇ, ਛੇ ਕੁ ਮਹੀਨੇ ਦੁੱਧ ਪੂਰਾ ਦੇ ਦਿੰਦੇ।
ਛੇ ਮਹੀਨੇ ਪੂਰਾ ਦੁੱਧ ਦੇ ਦਿੰਦੀਆਂ।
ਹਾਂ ਹਾਂ ਹਾਂ
ਚੰਗੀ ਸੇਵਾ ਕਰੇ, ਵਧੀਆ ਦਿੰਦੀ ਆ।
ਹੂੰ।
ਹਮ।
ਕਦੇ ਐ ਨਹੀਂ ਸੋਚਿਆ ਵੀ ਇੰਨੇ ਜਾਨਵਰਾਂ ਨੂੰ ਆਪਾਂ ਦੋ ਰੱਖ ਲਈਏ? ਹਾਂ ਜੀ,
ਨਹੀਂ ਸੋਚਦੇ ਹੁਣ, ਗਾਂਹ ਭਾਵੇਂ ਸੋਚੀ ਜਾਣ ਬੱਚੇ।
ਵਾਹ ਜੀ।
ਹਾਂ, ਅਸੀਂ ਨਹੀਂ ਸੋਚਿਆ ਗਾ।
ਵੇਖੋ ਦਰਸ਼ਕੋ, ਅਜਿਹੇ ਹੌਸਲੇ ਨਾਲ ਹੀ ਜਿਹੜੇ ਪਸ਼ੂ ਆ ਜਾਂ ਘਰ ਦੇ ਕੰਮਕਾਰ ਆ ਹੁੰਦੇ ਆ। ਮਾਤਾ ਕਹਿੰਦੀ ਕਦੇ ਸੋਚਿਆ ਨਹੀਂ, ਇੰਨੇ ਕੁ ਜਾਨਵਰਾਂ ਬਿਨਾਂ ਜੀ ਨਹੀਂ ਲੱਗਦਾ। ਮਾਤਾ, ਫਿਰ ਕਿੰਨੇ ਕੁ ਗੇੜੇ ਲਾਏ ਨਹੀਂ ਇਹਨਾਂ 'ਚ ਤੜਕੇ ਹੱਥ ਨੇ?
ਇੱਕ ਦੋ ਵੀ ਲਾ ਜਾਂਦੀ, ਤਿੰਨ ਵੀ ਲਾ ਜਾਂਦੀ ਹੈ।
ਹਾਂ।
ਦੁਪਹਿਰੇ ਵੀ ਭਈਆ ਜਦੋਂ ਪੈ ਜਾਂਦਾ ਉਦੋਂ ਵੇਖ ਕੇ ਜਾਂਦੀ ਆ ਵੀ ਕੋਈ ਪਸ਼ੂ ਖੁੱਲ ਜੇ ਜਾਂ ਕੋਈ ਕੱਟੇ ਬੱਚੇ ਨੂੰ ਨਾ ਮਾਰੇ।
ਹੂੰ।
ਐ ਮੇਰਾ ਸੁਭਾਅ ਹੈ। ਪਾਣੀ ਵੀ ਪਿਆ ਦਿੰਦੀ ਬਾਲਟੀ ਚ ਪਾ ਕੇ ਇੱਥੋਂ ਥੋੜਾ ਘਣਾ।
ਵਾਹ ਜੀ ਵਾਹ।
ਹਾਂ, ਨਾ, ਆਪ ਹੀ ਉਹ ਭਈਏ ਨੂੰ ਦੱਸਿਆ ਵਾ, ਉਵੇਂ ਪਾਉਂਦਾ।
ਫੀਡ ਫੂਡ ਫਿਰ ਆਪ ਪਿਆਉਣੀ ਆ ਸੱਜਰਾਂ ਨੂੰ ਵੀ? ਹਾਂ, ਉਵੇਂ ਜ਼ਿੰਮੇਵਾਰੀ ਨਾਲ ਕੰਮ ਕਰਦਾ ਹੈ।
ਹਾਂ ਹਾਂ ਹਾਂ, ਉਵੇਂ ਕਰਦਾ, ਬਹੁਤ ਕੰਮ ਕਰਦਾ ਐਵੇਂ ਕਿ ਜੀ।
ਜੀ ਜੀ। ਇਹ ਦਲਵੀਰ, ਫਿਰ ਖੁਰਨੀਆਂ ਆਪਾਂ ਨਵੀਆਂ ਹੀ ਬਣਾਈਆਂ? ਕਿੰਨਾ ਕੁ ਚਿਰ ਹੋ ਗਿਆ ਬਣਾਈਆਂ ਨੂੰ?
ਹਾਂ, ਨਵੀਆਂ ਹੀ ਬਣਾਈਆਂ, ਇਹਨਾਂ ਨੂੰ ਹੋ ਗਏ ਚਾਰ ਸਾਲ ਹੋ ਗਏ।
ਚਾਰ ਸਾਲ ਹੋ ਗਏ ਜੀ।
ਹਾਂ
ਇਹ ਦੋਨੇ ਪਸ਼ੂ ਫਿਰ ਮੈਂ ਬਚਾਏ ਨੀਰਾ ਪਾ ਦਿੰਦੇ ਹੋ?
ਹਾਂ,
ਨੀਰਾ ਫਿਰ ਦੋ ਵਾਰੀ ਪਾਉਣੇ ਹੋ ਕਿ ਤਿੰਨ ਵਾਰੀ?
ਦੋ ਵਾਰੀ ਪਾਉਣੇ ਆ।
ਸਵੇਰੇ ਤੇ ਸ਼ਾਮ ਨੂੰ।
ਹਾਂ,
ਹਾਂ ਹਾਂ,
ਠੀਕ ਹੈ।
ਫਿਰ ਉਹ ਬਰਾਂਡੇ 'ਚ ਪਾਉਣੇ ਇੱਧਰ ਬਾਹਰ।
ਜਿਹੜੀ ਜਿਹੜੀ ਫੀਡ ਵਗੈਰਾ ਹੈ, ਇਹ ਦੁੱਧ ਦੇ ਹਿਸਾਬ ਨਾਲ ਪਾਉਣੇ ਹੋ ਕਿ ਪਸ਼ੂ ਦੀ ਹੈਲਥ ਦੇ ਹਿਸਾਬ ਨਾਲ ਪਾਉਣੇ ਹੋ?
ਹਾਂ, ਉਹ ਇਹਨਾਂ ਦੇ ਉੱਤੇ ਹੀ ਪਾ ਦਿੰਦੇ ਆ। ਪਸ਼ੂ ਦੇ ਉਹਦੇ ਨਾਲ ਪਾਉਣੇ ਆ, ਦੁੱਧ ਵਾਲੇ ਨੂੰ ਵੀ ਪਾਉਣੇ, ਦੂਜੇ ਨੂੰ ਵੀ।
ਖੁੱਲ੍ਹਾ ਹੀ ਪਾ ਦਿੰਦੇ ਆ।
ਦੁੱਧ ਵਾਲੇ ਨੂੰ ਵੱਧ ਪਾ ਦਿੰਦੇ ਆ,
ਹੂੰ।
ਜੀ ਜੀ।
ਦੂਜੇ ਨੂੰ ਵੀ ਜਦੋਂ ਬਣ ਗਿਆ ਉਦੋਂ ਬਾਅਦ ਵਧਾ ਦਿੰਦੇ ਆ।
ਵਾਹ ਜੀ। ਵੇਖੋ ਦਰਸ਼ਕੋ, ਬਹੁਤ ਵਧੀਆ ਸੈਟਅਪ ਬਣਿਆ। ਤੇ ਜਾਲੀ ਤੇ ਫਿਰ ਦਲਵੀਰ ਰੰਗ ਮਾਰਨਾ ਪੈਂਦਾ ਹੈਗਾ?
ਹਾਂ, ਇਹ ਮਾਰਿਆ ਸੀ ਰੰਗ। ਹਾਂ, ਮਾਰਾਂਗੇ ਫੇਰ ਵੀ ਰੰਗ।
ਇਹਨੂੰ ਬਣਾਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ?
ਇਹਨੂੰ ਵੀ ਹੋ ਗਏ ਪੰਜ ਪੰਜ ਸਾਲ ਹੋ ਗਏ, ਇਹਦੇ ਨਾਲ ਦੀ
ਚਾਰ ਸਾਲ।
ਵਧੀਆ ਚੀਜ਼ ਹੈ।
ਬਣੀ ਆ। ਹਾਂ,
ਮੱਛਰ ਮੁੱਛਰ ਫਿਰ ਵਿੱਚ ਤਾਂ ਨਹੀਂ ਐਂਟਰ ਹੁੰਦਾ?
ਨਾ।
ਇਹ ਨਾ ਨਾ, ਇਹਦਾ ਜਦੋਂ ਬੰਦ ਹੋ ਗਈ ਇਹਦਾ ਜਮਾਂ ਵਾ ਵਧੀਆ, ਜਮਾਂ ਨਹੀਂ ਮੱਛਰ ਲੱਗਦਾ।
ਫਸਟ ਕਲਾਸ ਕੰਮ ਹੈ।
ਹਾਂ, ਪੱਖੀਆਂ ਚੱਲਦੀਆਂ ਵਿੱਚ ਇਹਦੇ।
ਲੈ ਦਰਸ਼ ਜੀ, ਲੈ ਦਰਸ਼ਕੋ ਵੇਖੋ ਤੁਸੀਂ, ਇਸ ਤਰੀਕੇ ਦਾ ਵੀਰ ਕਹਿੰਦੇ ਸੈਟਅਪ ਬਣਾਇਆ ਹੈਗਾ, ਬਹੁਤ ਵਧੀਆ ਲੱਗਿਆ।
ਹਾਂ
ਗਰਮੀ ਵੀ ਨਹੀਂ ਕੀ, ਕਿਉਂਕਿ ਦਰਖਤਾਂ ਦੀ ਓਟ ਬਹੁਤ ਜ਼ਿਆਦਾ ਹੈ, ਚਾਰ ਚੁਫੇਰੇ ਦਰਖਤ ਆ ਗਏ ਤੇ ਗਰਮੀ ਵਾਲੀ ਕੋਈ ਗੱਲ ਨਹੀਂ, ਕਿੱਟਾਂ ਚੱਲਦੀਆਂ, ਹਵਾ ਕ੍ਰਾਸ ਹੁੰਦੀ ਹੈ ਇਹਦੇ ਵਿੱਚ ਦੀ।
ਹਾਂ
ਜੇਕਰ ਦਰਸ਼ਕੋ ਕਿਸੇ ਭਰਾ ਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੁਸੀਂ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਦਲਵੀਰ ਬਾਈ, ਮਾਤਾ ਜੀ, ਬਾਪੂ ਜੀ, ਸਾਡੇ ਦਰਸ਼ਕਾਂ ਨੂੰ ਵਿਸਤਾਰਪੂਰਵਕ ਤੁਸੀਂ ਜਾਣਕਾਰੀ ਦਿੱਤੀ ਆ, ਬਹੁਤ ਵਧੀਆ।
ਹਾਂ ਹਾਂਜੀ,
ਆਪਦੇ ਘਰ ਦੇ ਵਿੱਚ ਸੋਹਣੇ ਸੋਹਣੇ ਜਾਨਵਰ ਰੱਖੇ ਆ।
ਹਾਂ,
ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।